ਲੈ, ਇਹਨਾਂ ਨੇ ਅੱਜ ਫਿਰ ਮੈਨੂੰ ਫੋਨ ਕਰਤਾ ਹੈ। ਹੁਣ ਪਤਾ ਨਹੀਂ ਕੀ ਸੁਣਾ ਦੇਣਾ ਹੋਣਾ ਹੈ। ਚੁੱਕਾਂ ਕਿ ਰਹਿਣ ਦਾ? ਚਲ ਚੁੱਕ ਹੀ ਲੈਨੀ ਆ, ਪੁੱਛ ਹੀ ਲੈਨੀ ਕੀ ਕਹਿਣਾ ਹੈ। ਹੈਲੋ।
ਨਮਸਤੇ ਭਾਬੀ ਜੀ।
ਨਮਸਤੇ ਜੀ।
ਕੀ ਹਾਲ ਹੈ?
ਠੀਕ ਹੈ, ਤੁਸੀਂ ਸੁਣਾਓ?
ਹਾਲ ਤੇ ਵਧੀਆ ਵਾ, ਤੇ ਮੈਂ ਤੁਹਾਨੂੰ ਦੱਸਣਾ ਸੀ ਵੀ ਅੱਜ ਨਾ ਮੈਂ ਸ਼ਾਮੀ ਆਉਣਾ ਜੇ, ਛੁੱਟੀਆਂ ਪੈ ਗਈਆਂ ਨੇ।
ਅੱਛਾ, ਤੇ ਅੱਜ ਸ਼ਾਮੀ ਆਉਣਾ ਹੈ?
ਆਹੋ, ਅੱਜ ਆ ਜਾਂਦੀ ਆ ਫਿਰ।
ਥੋੜੇ ਦਿਨਾਂ ਤੱਕ ਆ ਜਿਓ।
ਬਸ ਹਾਂ, ਹੁਣ ਤਿਆਰ ਹੋਏ ਆ, ਆਪਣਾ ਮਨ ਬਣਾਇਆ ਵੀ ਚੱਲ ਜਾਂਦੇ ਆ ਪੇਕੇ, ਤੇ ਹੁਣ ਤੁਸੀਂ ਕਹਿ ਦੇ ਥੋੜੇ ਦਿਨਾਂ ਤੱਕ ਆ ਜਿਓ, ਆਉਣਾ ਤੇ ਹੈ ਹੀ ਆ, ਤੇ ਅੱਜ ਆ ਜਾਂਦੇ ਆ।
ਚਲੋ ਕੋਈ ਗੱਲ ਨਹੀਂ, ਫਿਰ ਆ ਜਾਓ।
ਚਲੋ ਚੰਗਾ ਫਿਰ।
ਠੀਕ ਹੈ, ਓਕੇ। ਲੈ ਹੁਣ ਕਹਿ ਤਾ ਗਰਮੀ ਦੀਆਂ ਛੁੱਟੀਆਂ ਮੈਂ ਆਉਣ ਲੱਗੀ ਆ। ਜੇ ਇਹਨਾਂ ਨੂੰ ਛੁੱਟੀਆਂ ਪਈਆਂ ਨੇ ਤੇ ਮੇਰੇ ਨਿਆਣਿਆਂ ਨੂੰ ਨਹੀਂ ਪਈਆਂ ਛੁੱਟੀਆਂ? ਮੈਂ ਤੇ ਆਪ ਤਿਆਰ ਹੋ ਕੇ ਬੈਠੀ ਆ ਵੀ ਮੈਂ ਪੇਕੇ ਜਾਣਾ ਹੈ। ਤੇ ਜੇ ਇਹ ਆ ਗਏ ਤੇ ਇਹਨਾਂ ਨੇ ਤੇ ਮੈਨੂੰ ਜਾਣ ਹੀ ਨਹੀਂ ਦੇਣਾ। ਇਹਨਾਂ ਨੇ ਕਹਿਣਾ ਆ, ਰਹਿਣ ਦੇ ਹਜੇ ਭਾਬੀ, ਕੋਈ ਗੱਲ ਨਹੀਂ, ਬਾਅਦ ਚ ਚੱਲ ਜੀ। ਆਪ ਪੇਕੇ ਆ ਕੇ ਬਹਿ ਜਾਣਾ ਆ ਤੇ ਭਲਾ ਅਗਲੇ ਨੇ ਨਹੀਂ ਪੇਕੇ ਜਾਣਾ ਹੁੰਦਾ। ਕਹਿਣ ਦੇ ਸੀ ਮੈਂ ਸ਼ਾਮੀ ਆਉਣਾ ਆ, ਏਦਾਂ ਕਰਦੀ ਆ, ਇਹਨਾਂ ਤੋਂ ਪਹਿਲਾਂ ਹੀ ਚੱਲ ਜਾਂਦੀ ਆ, ਇਹ ਸਹੀ ਰਹੇਗਾ। ਉਹ ਤੁਸੀਂ ਕਿੱਧਰੋਂ ਆ ਗਏ ਹੋ?
ਨਹੀਂ, ਮੈਂ ਤਾਂ ਚੱਲ ਆ ਗਈ, ਤੈਨੂੰ ਫੋਨ ਕਰਕੇ ਆਈ, ਤੂੰ ਕਿੱਧਰ ਬੈਗ ਚੁੱਕਿਆ ਏ?
ਤੁਸੀਂ ਆਪਣੇ ਪੇਕੇ ਤੇ ਮੈਂ ਆਪਣੇ ਪੇਕੇ। ਤੁਸੀਂ ਤੇ ਨਾਲੇ ਕਹਿਣ ਡਏ ਸੀ ਮੈਂ ਸ਼ਾਮੀ ਆਉਣਾ, ਤੁਸੀਂ ਦੁਪਹਿਰੇ ਹੀ ਆ ਗਏ ਹੋ।
ਹਾਏ ਹਾਏ, ਫਿਰ ਕੀ ਹੋ ਗਿਆ ਮੈਂ ਆ ਗਈ ਆ ਤੇ? ਤੈਨੂੰ ਮੈਂ ਫੋਨ ਵੀ ਕੀਤਾ, ਤੂੰ ਤਾਂ ਵੀ ਤਿਆਰ ਹੋ ਗਈ ਐ।
ਤੁਸੀਂ ਆਪਣੇ ਪੇਕੇ ਇੰਜੋਏ ਕਰੋ ਤੇ ਮੈਂ ਆਪਣੇ ਪੇਕੇ ਇੰਜੋਏ ਕਰਦੀ ਆ। Okay, bye, see you soon, bye bye.
ਫਿੱਟੇ ਮੂੰਹ ਇਹਦਾ, ਆਹ ਕੀ ਅੰਗਰੇਜ਼ੀ ਜੀ ਮਾਰ ਕੇ ਤੇ ਗਾਂਹ ਗਈ ਆ। ਕਰਦੀ ਕੀ ਐ ਇਹ? ਬਸ ਮੈਂ ਨਿਆਣਿਆਂ ਨੂੰ ਮਿਲਣ ਆਈ ਆ, ਨਿਆਣੇ ਪਹਿਲਾਂ ਦੇ ਛੱਡ ਆਈ ਆ ਤੇ ਆਪ ਹੁਣ ਤੁਰ ਪਈ ਬੈਗ ਜਿਹਾ ਚੁੱਕ ਕੇ। ਫਿੱਟੇ ਮੂੰਹ ਇਹੋ ਜਿਹੀ ਦੇ। ਆਈ ਆ ਮੈਂ ਇਹਦੇ ਕੋਲ ਤੇ।